ਜੀ ਕਿਵੇਂ ਸਾਰੇ? ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਆਪਣਾ ਬਲੌਗ ਆ ਚੁੱਕਿਆ, ਬਲੌਗ ਨੂੰ ਦੇਖਣ ਤੋਂ ਵੱਧ ਤੋਂ ਵੱਧ ਕਿਰਪਾਲਤਾ ਕਰੋ, ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਤੇ ਚੱਲਦੇ ਆਪਾਂ ਹੁਣ ਫਾਰਮ ਹਾਊਸ ਤੇ। ਅੱਜ ਬਾਬੇ ਦੀ ਕਿਰਪਾ ਨਾਲ ਆਪਣਾ ਕੰਮ ਸਟਾਰਟ ਹੋ ਗਿਆ ਤੇ ਵਧੀਆ ਕੰਮ ਸੰਪੂਰਨ ਹੋਵੇ, ਵਾਹਿਗੁਰੂ ਮੂਹਰੇ ਅਰਦਾਸ ਕਰਿਓ ਤੇ ਆਪਣਾ ਕੰਮ ਵਧੀਆ ਹੋ ਜੇ। ਤੇ ਹੁਣ ਆਪਾਂ ਆ ਗਏ ਸੀ ਗੱਡੀ 'ਚ, ਗੱਡੀ ਕਰਦੇ ਸਟਾਰਟ ਲੈ ਕੇ ਵਾਹਿਗੁਰੂ ਦਾ ਨਾਂ ਤੇ ਮਿਲਦੇ ਆ ਸਾਨੂੰ ਜਾ ਕੇ, ਨਾਲੇ ਪਵਾਉਂਦੇ ਆ ਤੇਲ, ਭਰਾਉਂਦੇ ਆ ਟੈਂਕੀ ਤੇ ਫਿਰ ਸਾਨੂੰ ਪੰਪ। ਹਾਂਜੀ, ਕਿਵੇਂ ਸਾਰੇ? ਤੇ ਮਿਸਤਰੀ ਅੱਜ ਹੋ ਗਏ ਦੋ, ਤੇ ਇਧਰ ਮਸਾਲਾ ਚੱਲ ਰਿਹਾ, DDP ਦੀ ਪਾਤੀ ਤੀ ਤੇ ਇੱਧਰ ਹੋ ਨਾਲੀ ਵੀ ਕੱਸਤੀ ਤੇ ਨਿਵਾਂ ਵੀ ਭਰਤੀਆਂ। ਬਾਕੀ ਮਿਲਦੇ ਆ ਤੁਹਾਨੂੰ ਇਦੋਂ ਨਵੇਂ ਕੰਮ ਤੇ। ਸਵੇਰੇ ਸਵੇਰ ਦਾ ਟਾਈਮ ਆ ਤੇ ਇੱਟਾਂ ਵੀ ਗੱਲ ਆ ਗਈਆਂ ਸੀ। ਤੇ ਹੋਰ ਦੱਸੋ ਸਾਰੇ ਕਿਵੇਂ ਹੋ? ਚੜ੍ਹਦੀ ਕਲਾ ਚੋਂ ਪੰਜਾਬੀ ਕੋ ਤੇ ਚੜ੍ਹਦੀਆਂ ਕਲਾ ਚੋਂ ਸਾਰੇ ਪੰਜਾਬੀ ਮਿਹਰ ਭਰਿਆ ਹੱਥ ਰੱਖਿਓ ਬਾਬਾ ਸਾਰਿਆਂ ਦੇ ਸਿਰ ਤੇ, ਤੇ ਤੁਸੀਂ ਮੇਰੇ ਸਿਰ ਤੇ ਹੱਥ ਰੱਖਿਓ। ਮੇਰਾ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੱਧ ਤੋਂ ਵੱਧ ਜੁੜੋ ਤੇ ਬਾਬਾ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ। ਹਾਂਜੀ, ਆਪਾਂ ਡੱਗੀ ਦੇ ਰਦੇ ਲਾਏ ਸੀਗੇ ਤੇ ਐ ਚੱਲਣ ਲੱਗ ਗਏ। ਕਰ ਭਰ ਗਿਆ ਖਾਲੀ ਜੀ, ਖਾਲੀ ਜੀ ਭਰ ਗਈ। ਲਓ ਜੀ, ਆਪਣਾ ਮੋਟਰ ਦੀ ਵੀ ਡੱਗੀ ਲੀਕ ਹੈ, ਗੱਲ ਕਰ ਉਹਨੂੰ ਕਰਾਂਗੇ ਲੋਟ। ਲਓ ਜੀ, ਹੁਣ ਆਪਣਾ ਅੱਜ ਦੋ ਮਿਸਤਰੀਆਂ ਨਾਲ ਇੰਨਾ ਕੰਮ ਚੱਲ ਪਿਆ ਅੱਜ ਬਾਬੇ ਦੀ ਕਿਰਪਾ ਨਾਲ ਜੀ। ਹੁਣ ਅੱਜ ਆਪਣਾ ਕੰਮ ਬਾਬੇ ਦੀ ਕਿਰਪਾ ਨਾਲ ਇੰਨਾ ਕੁ ਹੋ ਗਿਆ, ਪੈੜਾਂ ਤੇ ਹੋ ਗਿਆ ਅੱਜ। ਤੇ ਵਧਾਈ ਦੇ ਪਾਤਰਾ ਗੱਗੀ ਮਿਸਤਰੀ, ਵਧੀਆ ਕੰਮ ਬਾਬੇ ਦੀ ਕਿਰਪਾ ਨਾਲ।
ਤੇ ਚਲੋ ਇੰਨੀ ਕੁ ਅੱਜ ਦਾ ਹੁਣ ਦਾ ਸ਼ਾਮ ਦਾ ਵੇਲਾ ਹੋ ਗਿਆ ਜੀ। ਸ਼ਾਮ ਦੇ ਵੇਲੇ ਤੇ ਆਪਣਾ ਇੰਨਾ ਕੰਮ ਹੋ ਗਿਆ ਜੀ। ਹੁਣ ਕਰਾਂਗੇ ਛੁੱਟੀ ਤੇ ਇਸ ਤੋਂ ਬਾਅਦ ਪਾਵਾਂਗੇ ਕੱਲ੍ਹ ਨੂੰ ਨਵਾਂ ਬਲੌਗ। ਤੇ ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਲਓ ਜੀ, ਹੁਣ ਆਪਣਾ ਅੱਜ ਦੋ ਮਿਸਤਰੀਆਂ ਨਾਲ ਇੰਨਾ ਕੰਮ ਚੱਲ ਪਿਆ ਅੱਜ ਬਾਬੇ ਦੀ ਕਿਰਪਾ ਨਾਲ। ਹਾਂਜੀ, ਆਹ ਬਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਚਲੋ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਲਾਈਕ ਸ਼ੇਅਰ ਵੀ ਕਰਕੇ ਰੱਖਿਓ। ਧੰਨਵਾਦ ਸਾਰੇ ਭੈਣ ਭਰਾਵਾਂ ਦਾ। Dhillon job Khetiwadi YouTube channel, Lakha Dhillon Bhainiwala ਤੇ ਢਿੱਲੋਂ ਪੰਜਾਬੀ ਵਲੌਗਰ ਆਪਣੇ ਦੋ ਪੇਜ ਨੇ ਫੇਸਬੁੱਕ ਦੇ, ਉਹਨਾਂ ਨੂੰ ਵੀ ਫੋਲੋ ਕਰ ਲਿਓ।